ਅੱਜ ਆਪਾਂ ਬਣਾਉਂਦੇ ਹਾਂ ਪਿਆਜ਼ ਤੇ ਟਮਾਟਰ ਦੀ ਸਬਜ਼ੀ। ਪਿਆਜ਼ ਇਸ ਤਰ੍ਹਾਂ ਕੱਟ ਲੈਣੇ, ਛੋਟੇ ਛੋਟੇ ਲਏ ਆ ਤਾਂ ਚਾਰ ਹਿੱਸੇ ਕਰ ਲੈਣੇ ਆ ਉਹਦੇ, ਵੱਡੇ ਆ ਤਾਂ ਛੇ। ਇਸ ਤੋਂ ਬਾਅਦ ਆਪਾਂ ਕੱਟਾਂਗੇ ਟਮਾਟਰ। ਟਮਾਟਰ ਮੈਂ ਪੰਜ ਲਏ ਸੀਗੇ, ਇਹਦੇ ਵਿੱਚੋਂ ਹੀ ਆਪਾਂ ਗ੍ਰੇਵੀ ਬਣਾਉਣ ਵਾਸਤੇ ਵੀ ਕੱਢ ਲਾਂਗੇ। ਹੁਣ ਆਪਾਂ ਤੇਲ ਪਾਵਾਂਗੇ ਪੈਨ ਦੇ ਵਿੱਚ। ਜਿੰਨਾ ਚਿਰ ਤੇਲ ਕਲਕਦਾ ਨਹੀਂ, ਉਨਾ ਚਿਰ ਆਪਾਂ ਕੁਛ ਨਹੀਂ ਪਾਵਾਂਗੇ। ਲਓ ਜੀ, ਹੁਣ ਆਪਣਾ ਤੇਲ ਕਲਕ ਗਿਆ ਹੈਗਾ, ਦੇਖੋ ਧੂੰਆਂ ਛੱਡਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਹਿਲਾਂ ਗੈਸ ਥੋੜ੍ਹਾ ਜਿਹਾ ਲੋ 'ਤੇ ਕਰ ਲੈਣਾ ਵਾ। ਜਦੋਂ ਥੋੜ੍ਹੇ ਜਿਹੇ ਭੁੱਜਣ ਜਿਹੇ ਲੱਗ ਗਏ, ਨਰਮ ਜਿਹੇ ਹੋਣ ਲੱਗ ਗਏ, ਉਦੋਂ ਇਹਦੇ ਵਿੱਚ ਟਮਾਟਰ ਪਾਵਾਂਗੇ ਆਪਾਂ। ਦੇਖੋ, ਜਦੋਂ ਇਹ ਪੱਤੇ ਇਹਨਾਂ ਦੇ ਅਲੱਗ ਹੋਣ ਲੱਗ ਗਏ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਇਸ ਤਰ੍ਹਾਂ ਇਹ ਆਪਾਂ ਜਿਹੜੇ ਕੱਢੇ ਆ ਨਾ ਅਲੱਗ, ਇਹ ਆਪਾਂ ਇੰਨੇ ਕੁ ਗ੍ਰੇਵੀ ਵਾਸਤੇ ਰੱਖਾਂਗੇ। ਲਸਣ ਪਾ ਲਿਆ, ਥੋੜ੍ਹਾ ਜਿਹਾ ਧਨੀਆ ਪਾ ਲਿਆ। ਇਸ ਤਰ੍ਹਾਂ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਕੇ ਫਿਰ ਇਹਨੂੰ ਠੰਡਾ ਕਰਾਂਗੇ, ਠੰਡਾ ਹੋਣ ਵਾਸਤੇ ਰੱਖਾਂਗੇ। ਜਦੋਂ ਠੰਡਾ ਹੋ ਜਾਊਗਾ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਜਦੋਂ ਠੰਡਾ ਹੋ ਗਿਆ, ਫਿਰ ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾਵਾਂਗੇ, ਗ੍ਰਾਈਂਡ ਕਰਾਂਗੇ, ਗ੍ਰੇਵੀ ਬਣਾਵਾਂਗੇ ਇਹਦੀ। ਦੇਖੋ ਤੁਸੀਂ, ਇਸ ਤਰ੍ਹਾਂ ਇਸਦੀ ਗ੍ਰੇਵੀ ਬਣ ਜੂਗੀ। ਹੁਣ ਆਪਾਂ ਪਾਵਾਂਗੇ ਕੜਾਹੀ ਦੇ ਵਿੱਚ ਫੇਰ ਦੁਬਾਰਾ ਤੋਂ ਤੇਲ ਥੋੜ੍ਹਾ ਜਿਹਾ, ਤੜਕਾ ਲਾਉਂਦੇ ਹਾਂ ਜਿਵੇਂ ਆਪਾਂ ਉਹਨਾਂ ਕੁ। ਇਹਨੂੰ ਵੀ ਕਲਕਾਉਣਾ ਏ ਥੋੜ੍ਹਾ ਜਿਹਾ। ਹੁਣ ਆਪਾਂ ਪਾਤਾ ਜੀਰਾ, ਹਲਦੀ, ਮਿਰਚ, ਮੇਥੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ।
ਫਿਰ ਆਪਾਂ ਧੋ ਕੇ ਵੀ ਪਾ ਹੀ ਦਈਏ ਵਿੱਚ। ਪਹਿਲਾਂ ਗ੍ਰੇਵੀ ਪਾਵਾਂਗੇ, ਫਿਰ ਆਪਾਂ ਇਹਨੂੰ ਜਾਰ ਨੂੰ ਧੋ ਕੇ ਪਾਵਾਂਗੇ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜਿੰਨਾ ਚਿਰ ਇਹ ਪਾਣੀ ਜਿਹਾ ਸੁੱਕ ਨਹੀਂ ਜਾਂਦਾ, ਉਨਾ ਟਾਈਮ ਇਹਨੂੰ ਆਪਾਂ ਹਿਲਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ, ਆਮਚੂਰਨ, ਇਹ ਮੈਂ ਪਾਇਆ ਹੈਗਾ ਕਾਲਾ ਨਮਕ। ਕਾਲਾ ਨਮਕ, ਨਮਕ ਕਹਿਣਾ ਮੈਨੂੰ ਔਖਾ ਲੱਗਦਾ, ਮੈਂ ਲੂਣ ਕਹਿੰਦੀ ਹੁੰਦੀ ਹਾਂ ਨਾ। ਹੁਣ ਇਹਨੂੰ ਆਪਾਂ 1-1.5 ਮਿੰਟ ਲਈ ਢੱਕ ਦਿਆਂਗੇ। ਹਜੇ ਥੋੜ੍ਹਾ ਜਿਹਾ ਬਾਕੀ ਹੈ ਸੁੱਕਣ ਵਾਲਾ। ਜਦੋਂ ਬਿਲਕੁਲ ਪਾਣੀ ਸੁੱਕ ਜੂਗਾ ਨਾ, ਆਹ ਦੇਖੋ ਜੀ, ਹੁਣ ਪਾਣੀ ਸੁੱਕ ਗਿਆ। ਮੈਂ ਤੇਲ ਥੋੜ੍ਹਾ ਘੱਟ ਪਾਉਂਦੀ ਹਾਂ। ਹੁਣ ਇਹਦੇ ਵਿੱਚ ਆਪਾਂ ਨਾ ਕਰੀਮ ਪਾਵਾਂਗੇ, ਕੱਚੇ ਦੁੱਧ ਦੇ ਉੱਪਰੋਂ ਲਾਹੀ ਹੋਈ ਕਰੀਮ ਜਾਂ ਮਲਾਈ ਪਾ ਸਕਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਯਾਨੀ ਅੱਧਾ ਕੁ ਕੱਪ, ਮਤਲਬ ਜਿਹੜੇ ਥੋੜ੍ਹੀ ਜਿਹੀ ਜ਼ਿਆਦਾ ਇਹਨੂੰ ਪਤਲਾ ਬਣਾਉਣਾ ਚਾਹੁੰਦੇ ਹੋ, ਉਹ ਜ਼ਿਆਦਾ ਪਾ ਸਕਦੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚਾਟ ਮਸਾਲਾ। ਇਹ ਮੇਰੇ ਕੋਲ ਪਿਆ ਸੀ, ਮੈਂ 1.5 ਕੁ ਚਮਚਾ ਪਾਤਾ। ਵੈਸੇ ਇਹਨੂੰ ਸਕਿੱਪ ਵੀ ਕਰ ਸਕਦੇ ਹਾਂ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਚੰਗੀ ਤਰ੍ਹਾਂ ਹਿਲਾ ਕੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ, ਪਿਆਜ਼, ਚਾਰ ਹਰੀਆਂ ਮਿਰਚਾਂ ਛੋਟੀਆਂ ਛੋਟੀਆਂ ਵਿਚਾਲੋਂ ਕੱਟ ਕੇ ਪਾਈਆਂ ਮੈਂ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਫਿਰ ਆਪਾਂ ਇਹਨੂੰ 5 ਤੋਂ 6 ਮਿੰਟ ਤੱਕ ਢੱਕ ਕੇ ਰੱਖਾਂਗੇ। ਇਹ ਦੇਖੋ, ਬਹੁਤ ਸੋਹਣਾ ਬਣ ਗਿਆ ਹੈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਬਰੀਕ ਕੱਟ ਕੇ ਧਨੀਆ ਪਾ ਦਿਆਂਗੇ। ਸਬਜ਼ੀ ਰੈਡੀ। ਜੇ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।